ਕੱਲ ਸ਼ਾਮ ਨੂੰ ਇੱਕ ਰਜਲ ਕੁਮਾਰ ਜੋ ਕਿ ਨਰਵਾਨਾ ਸਟੇਟ ਕੋਟਵਾਲਾ ਦਾ ਰਹਿਣ ਵਾਲਾ ਹੈ ਉਸ ਦੇ ਵੱਲੋਂ ਸਾਡੇ ਕੋਲ ਇੱਕ ਬਿਆਨ ਦਰਜ ਕਰਵਾਇਆ ਗਿਆ ਕਿ ਸਤਿੰਦਰ ਕੁਮਾਰ ਜੋ ਕਿ ਵੀਰ ਕਲੋਨੀ ਦਾ ਰਹਿਣ ਵਾਲਾ ਹੈ ਤੇ ਉਸ ਦੇ ਵੱਲੋਂ ਇੱਕ ਖਬਰ ਬਣਾ ਕੇ ਉਸ ਨੂੰ WhatsApp ਕੀਤੀ ਗਈ ਕਿ ਤੁਹਾਡੀ ਜਿਹੜੀ ਇੱਕ ਬਿਲਡਿੰਗ ਹੈਗੀ ਹੈ ਉਹ ਗਲਤ ਜਿਹੜੀ ਹੈਗੀ ਆਧਾਰ ਤੁਸੀਂ ਬਣਾਈ ਗਈ ਹੈ ਗਲਤ ਜਗ੍ਹਾ ਦੇ ਉੱਪਰ ਕਬਜ਼ਾ ਕਰਕੇ ਬਣਾਈ ਗਈ ਹੈ ਤੇ ਉਸ ਦੀ ਖਬਰ ਚਲਾਉਣ ਲਈ ਉਸ ਨੂੰ ਕਹਿਣ ਲੱਗਾ ਤੇ ਜਦੋਂ ਉਸ ਨੇ ਉਸ ਨੂੰ ਅ ਅਗੇ ਗਲਬਾਤ ਮਾਰੇ ਪੁੱਛਿਆ ਤਾਂ ਉਸ ਤੋਂ 1 ਲੱਖ ਰੁਪਏ ਦੀ ਇਸ ਨੇ ਮੰਗ ਕੀਤੀ ਉਸ ਤੋਂ ਬਾਅਦ ਜਦੋਂ ਐਸ ਐਚਓ ਕੋਤਵਾਲੀ ਕੋਲ ਇਹਨਾਂ ਵੱਲੋਂ ਅਪਰੋਚ ਕੀਤਾ ਗਿਆ ਤਾਂ ਸਾਡੇ ਵੱਲੋਂ 49 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 420 399 506 ਆਈ ਪੀ ਸੀ ਤਹਿਤ ਅੱਗੇ ਜਿਹੜੀ ਕਾਰਵਾਈ ਕਰਦੇ ਹੋਏ ਮੌਕੇ 'ਤੇ ਜਾ ਕੇ ਜਦੋਂ ਜਿਹੜਾ ਰਜਿਤ ਕੁਮਾਰ ਹੈਗਾ ਉਹਦੇ ਕੋਲ ਉਸ ਨੇ ਪੈਸੇ ਜਿਹੜੇ ਸੀਗੇ ਲਏ ਮੌਕੇ ਦੇ ਉੱਪਰ ਲੱਖ ਰੁਪਏ ਤੇ ਸਾਡੇ ਜਿਹੜੀ ਪੁਲਿਸ ਪਾਰਟੀ ਮੌਕੇ ਦੇ ਉੱਪਰ ਟਰੈਪ ਲਗਾਇਆ ਗਿਆ ਸੀਗਾ ਤੇ ਉਹਨੂੰ ਮੌਕੇ ਦੇ ਉੱਪਰ ਹੀ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਜੋ ਹੁਣ ਤੱਕ ਦੀ ਤਫਤੀਸ਼ ਤੋਂ ਇਹ ਹੀ ਸਾਹਮਣੇ ਆਇਆ ਹੈ ਕਿ ਉਹਦੇ ਵੱਲੋਂ ਇੱਕ ਪਹਿਲਾਂ ਇੱਕ ਖਬਰ ਬਣਾ ਕੇ ਉਸ ਨੂੰ WhatsApp ਕੀਤੀ ਗਈ ਸੀਗੀ ਤੇ ਉਸ ਖਬਰ ਨਾ ਚਲਾਉਣ ਦੇ ਬਦਲੇ ਉਸ ਤੋਂ 1 ਲੱਖ ਰੁਪਏ ਦੀ ਮੰਗ ਕਰ ਰਿਆ ਸੀਗਾ ਕਿ ਜੇ ਤੂੰ ਮਨੇ 1 ਲੱਖ ਰੁਪਏ ਨਹੀਂ ਦੇਵੇਂਗਾ ਮੈਂ ਤੇਰੀ ਖਬਰ ਹੈਗੀ ਹੈ ਆਪਣੇ ਚੈਨਲ ਉੱਤੇ ਚਲਾ ਦੇ ਜੀ ਸਰ ਪੱਤਰਕਾਰ ਫਰਜੀ ਹੈ ਜਾਂ ਕੋਈ ਸਰਕਾਰ ਦੇ ਰਿਕਾਰਡ ਦੇ ਵਿੱਚ ਦਰਜ ਹੈਗਾ ਇਹਦੇ ਬਾਰੇ ਅਸੀਂ ਡੀਪੀਆਰੋ ਤੋਂ ਜਿਹੜਾ ਹੈਗਾ ਰਿਕਾਰਡ ਹਾਸਲ ਕਰਾਂਗੇ ਕਿ ਜਿਹੜੀ ਇਹਨਾਂ ਵੱਲੋਂ ਜਿਹੜੇ ਚੈਨਲ ਦਾ ਨਾਮ ਦੱਸਿਆ ਗਿਆ ਹੈ ਉਸ ਬੰਦੇ ਵਿੱਚ ਇਹ ਰਿਕਾਰਡ ਹੈ ਡਿਪੀਅਰ ਉਹ ਤੋਂ ਹਸ ਸਕਦਾ ਹੈ ਸਰ ਕੁਝ ਬਿਲਡਿੰਗ ਇੰਸਪੈਕਟਰਾਂ ਦੇ ਨਾਮ ਆ ਹੀ ਜਾਂਦੇ ਵਿੱਚ ਜੇ ਪਾਏ ਗਏ ਦੋਸ਼ੀ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਇਹ ਤਾਂ ਫਿਲਹਾਲ ਇਹਦੀ ਗ੍ਰਫਤਾਰੀ ਹੋਏਗੀ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਪੁਸ਼ਕਸ਼ ਕੀਤੀ ਜਾਊਗੀ ਕਿ ਕੋਈ ਇਹਦੇ ਨਾਲ ਸਰਕਾਰੀ ਮੁਲਾਜ਼ਮ ਇਨਵੋਲਵ ਸੀ ਕਿ ਹੈ ਜਾਂ ਆਪਣੇ ਲੈਵਲ ਦੇ ਉੱਪਰ ਹੀ ਜਿਹੜਾ ਹੈਗਾ ਸੀ ਕਿ ਇਸ ਤਰ੍ਹਾਂ ਕੰਪਨੀ ਇਸੀ ਦੀ ਖਬਰ ਸਬਸਟੈਬਿਸ਼ ਕਰ ਰਿਆ ਸੀ ਇਹ ਬਿਲਡਰ ਹੈ ਬੰਦਾ ਕੌਣ ਹੈ ਜਾਂ ਕਿਉਂ ਬਲੈਕਮੇਲ ਕਰ ਰਿਹਾ ਉਹਨਾਂ ਨੇ ਕੋਈ ਬਿਲਡਿੰਗ ਬਣਾਈ ਹੈ ਉਹਦੇ ਉੱਪਰ ਇਸ ਨੇ ਫੋਟੋਗ੍ਰਾਫਸ ਉਹਦੀ ਖਿੱਚ ਕੇ ਉਹਨਾਂ ਨੂੰ ਇਸ ਨੇ ਫੋਟੋਗ੍ਰਾਫਸ ਤੇ ਵੀਡੀਓ ਦੀ ਬਣਾ ਕੇ ਤੇ ਨਿਊਜ਼ ਬਣਾ ਕੇ ਸੈਂਡ ਕੀਤੀ ਸੀਗੀ ਬਲੈਕਮੇਲਿੰਗ ਕਰ ਰਿਹਾ ਸੀਗਾ ਉਸ ਬਿਲਡਿੰਗ ਦੀ ਫੋਟੋਸ ਲੈ ਕੇ ਤੇ ਇਹਦੇ ਨਾਲ ਕੋਈ ਗਨਮੈਨ ਵੀ ਸੀਗਾ ਜੀ ਆ ਫਰਾਲੋ ওসি ਬ੍ਰਾਂਚ ਤੋਂ ਚੈੱਕ ਕੀਤਾ ਇੱਕ ਗਨਮੈਨ ਇਹਨਾਂ ਨੂੰ ਦਿੱਤਾ ਗਿਆ ਸੀਗਾ ਸੁਰੱਖਿਆ ਪਰਪਸ ਦੇ ਕਰਨਾ ਥਾ ਇਹ ਇਸ ਪਾਕਿਸਤਾਨਿਸ ਬੰਦੇ ਨੂੰ ਇਹ ਸ਼ਿਵਸਨਾਂ ਦੇ ਜਿਹੜਾ ਹੈਗਾ ਲੋਕਲ ਲੀਡਰ ਹੈਗਾ ਮਿੱਤਰ ਇਹ ਇਸ ਤੋਂ ਪਹਿਲਾਂ ਵੀ ਇੱਕ ਸ਼ਿਵਸਨਾਂ ਦਾ ਇਸੇ ਤਰ੍ਹਾਂ ਹੀ ਫੜਿਆ ਗਿਆ ਸੀਗਾ ਇਹ ਮਤਲਬ ਨਾਲ ਗਨਮਨ ਨਾਲੇ ਇਸ ਤਰ੍ਹਾਂ ਨਿਊ ਮਾਮਲਾ ਉਹ ਮਾਮਲਾ ਵੱਖਰਾ ਸੀਗਾ ਉਹਦੇ ਵਿੱਚ ਜਿਹੜੀ ਉਹਨਾਂ ਨੇ ਫਾਇਰਿੰਗ ਕਰਵਾਈ ਸੀ ਕਿ ਉਹਨਾਂ ਦੀ ਦੁਕਾਨ ਦੇ ਉੱਪਰ ਫਾਇਰਿੰਗ ਹੋ ਰਹੀ ਸੀਗੀ ਉਹਦੇ ਵਿੱਚ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰਿਕਰਡ ਰਾਇਰ ਕੀਤੀ ਸੀਗੀ ਗਨਮਨ ਲੈਣ ਵਾਸਤੇ तो उन्होंने फायरिंग करवा के है लैंड की कोशिश देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर